ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਨੇ ਦਲਖਾਲਸਾ ਜ਼ਿਲ੍ਹਾ ਪ੍ਰਧਾਨ ਪਾਜੀ ਬਲਜਿੰਦਰ ਸਿੰਘ ਜੀ ਦਾਸ ਸਿੱਖੀ ਉਦੋਂ ਪੰਜਾਬ ਯੂਥ ਵਿੰਗ ਦਲਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ ਸਰਕਰ ਕਟਨਾਮਾ ਵਾਪਰ ਰਹੀਆਂ ਨੇ ਜਿਹੜੇ ਸ਼ਰਾਰਤੀ ਲੋਕ ਨੇ ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾ ਦੀ ਤਸਵੀਰ ਤੋਂ ਪ੍ਰੋਬਲਮ ਆ ਜਿਨ੍ਹਾਂ ਨੂੰ ਸੰਤਾ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ ਸਿੱਖਾਂ ਦੀਆਂ ਪ੍ਰਕਾਸ਼ ਦਾੜੀਆਂ ਤੋਂ ਪ੍ਰੋਬਲਮ ਆ ਉਹ ਵਿੱਚ ਅਮਨ ਸੂਤ ਦਾ ਜੋ ਕਹਿਣਾ ਆ ਕਿ ਪਿੰਡਰਾਵਾਲੇ ਦੇ ਪੋਸਟਰ ਲੈ ਕੇ ਝੰਡੇ ਲੈ ਕੇ ਹਿਮਾਚਲ 'ਚ ਬੜਾ ਨਹੀਂ ਦੇਵਾਂਗੇ ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵੱਸਦਾ ਆ ਤੇ ਸਤ ਜਰਨੈਲ ਸਿੰਘ ਜੀ ਸਾਡੇ ਦਿਲਾਂ 'ਚ ਵੱਸਦੇ ਨੇ ਉਹ ਝੰਡਾ ਤੁਸੀਂ ਲਾ ਲਿਆ ਇਹ ਸਾਡੇ ਦਿਲਾਂ 'ਚ ਵਸਦੇ ਨੇ ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਇੰਟਰ ਕਰਨਾ ਆ ਜੇ ਵੀ ਉਹਦੇ ਬੱਸ ਦੇ ਉੱਪਰੇ ਤਸਵੀਰ ਸੰਤਾ ਦੀ ਲੱਗੀ ਹੋएगी ਤਾਂ ਉਹੀ ਪੰਜਾਬ 'ਚ ਇੰਟਰ ਕਰ ਸਕਦਾ ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ ਓਏ ਸੋਹਣੇ ਧਰਮਾ ਵਾਲੋ ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕੀ ਖਾਸ ਕਰਕੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ ਤੇ ਅੱਜ ਅਸੀਂ ਹਾਰਪੁਰ ਦੀ ਗੱਲ ਕਰਦੇ 70% ਇੱਥੇ ਫੈਕਟਰੀਆਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਦਾ ਜ਼ਿੰਮੇਵਾਰ ਅਮਨ ਅਰੋੜਾ ਆ ਹਿਮਾਚਲ ਦਾ ਪ੍ਰਸ਼ਾਸਨ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ ਆ ਇੱਥੇ ਦਾ ਸੀਐਮ ਆ ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ ਦੋ ਤਿੰਨ ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ ਗਲਤੀ ਤੇ ਗਲਤੀ ਵਾਰ-ਵਾਰੇ ਭਿੰਡਰਾ ਵਾਲੇ ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਚ ਸ਼੍ਰੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਦਰਜ ਨਹੀਂ ਹੈਗਾ ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ ਸਚਕਣ ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਸੰਤ ਜਰਨੈਲ ਸਿੰਘ ਹੁਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸੰਤ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ ਤੇ ਅਸੀਂ ਕਿਸੇ ਵੀ ਕੀਮਤ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜੀ ਸ਼ਬਦਾਬਲੀ ਕਿਸੇ ਕੀਮਤ ਉੱਪਰ برداشت ਨਹੀਂ ਕਰਾਂਗੇ ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੀਦਾ ਇਸ ਮਸਲੇ ਦਾ ਹੱਲ ਚੋਣੇ ਆ ਤੇ ਇਹਨੂੰ ਨੱਥ ਪਾਓ ਇਹ ਪੰਤ ਕੋਲੋਂ ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਸ ਜਿਸ ਤਰਿਕਾ ਨਾਲ ਝੰਡੇ ਨੂੰ ਰੋਲਿਆ ਆਏ ਨੇ ਜ਼ਮੀਨ ਦੇ ਵਿੱਚ ਪੈਰ ਕਿ ਜੇ ਤੁਹਾਡੇ ਪੱਟਾ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟicker ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟicker ਨਾ ਲਾਓ ਝੰਡੇ ਨਾ ਲਾਓ ਕਿਉਂਕਿ ਇਹ ਉਹ ਜਰਨਲ ਆ ਜਿਹਦੇ ਆਪਾ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਹੁਕਮਾਂ ਤੇ ਚੱਲੇ ਨੇ ਪੰਥ ਲਈ ਕੌਮ ਲਈ ਸਾਡੀਆਂ ਤੁਹਾਡੀਆਂ ਸਿਰਾਂ ਦੇ ਅੱਜ ਦਸਤਾਰਾਂ ਨੇ ਤੇ ਸੰਤ ਜਰਨੈਲ ਸੰਗਰ ਹੋਣਾ ਤੇ ਕਰਕੇ ਹੀ ਸੋਪਦੀਆਂ ਨੇ ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਟੈਟੇ ਦੀ ਕਰ ਰਹੀ ਸੀ ਪੰਜਾਬ ਦੀ ਨੌਜਵਾਨਾਂ ਨੂੰ ਕੁਚਲ ਰਹੀ ਸੀ ਉਹਨੂੰ ਠੱਲ ਪਾਉਣ ਵਾਲਾ ਜਰਨੈਲ ਸੀ ਕੋ ਸੰਤ ਜਰਨੈਲ ਸੀ ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਅਸੀਂ ਜੀ ਉਦੋਂ ਪੰਜਾਬ ਵੱਲੋਂ ਕਿ ਪਾਈ ਜੇ ਤੁਹਾਡੀਆਂ ਲੱਤਾਂ ਪਾਰ ਚੱਲਦੀਆਂ ਨੇ ਫੇਰ ਹੀ ਸੰਤਾ ਦੇ ਸਟicker ਲਾ ਕੇ ਜਾਓ ਤੇ ਜੇ ਕੋ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋ ਹੱਥ ਪਾਲੇ ਉੱਥੇ ਜੋ ਕਰਦੇ ਹੋ ਉੱਥੇ ਤੁਹਾਡੇ ਇਹ ਕਰਨਾ ਬੰਦ इन्हिया बेणतिया वाहेगुरु जी का खालसा वाहेगुरु जी की फतेह चलो जी आ बस